ਵਾਰੀ 112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕੁਐਸਟ ਪਾ ਦਿੱਤੀ ਕਿ ਪਲੀਜ਼ ਸਰ, ਸਾਡੇ ਬੱਚੇ ਅੰਦਰ ਭੁੱਖੇ ਭਾਣੇ ਖੜੇ ਆ। ਰਾਤ ਦੇ ਵੀ ਸਾਡੇ ਬੱਚੇ ਉੱਥੇ ਆ, ਉਹਨਾਂ ਨੇ ਕੁਝ ਨਹੀਂ ਖਾਧਾ। 1400-1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ, ਤੇ ਸਾਡੀ ਕੋਈ ਰਿਕੁਐਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ। ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ। ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ, ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ, ਅਸੀਂ ਉੱਥੇ ਕਾਲ ਕੀਤੀ, ਕਹਿੰਦੇ ਤੁਹਾਡੀ ਰਿਕੁਐਸਟ ਪਾਤੀ ਆ। ਕਿਸੇ ਦਾ ਬੱਚਾ, 1400-1500 ਬੱਚਾ ਜਿਹੜਾ ਸਾਡਾ ਅੰਦਰ ਖੜਾ ਆ, ਅਸੀਂ ਦੱਸੋ ਵੀ ਇਹਨਾਂ ਦੀ ਰਿਕੁਐਸਟ ਨੂੰ ਕੀ ਕਰੀਏ? ਅਸੀਂ ਜਿਹੜਾ ਕਹਿੰਦੇ ਕਿ ਸਰਕਾਰ ਨੂੰ ਪੈਸਾ ਦੇਣ ਦੇ, ਇਹਦੇ ਨਾਲੋਂ ਚੰਗਾ ਅਸੀਂ ਆਪਣੀਆਂ ਵੋਟਾਂ ਬਣਾਈਏ। ਕਮ ਸੇ ਕਮ ਅਸੀਂ ਆਪਣੀ ਪੈਲੀ, ਆਪਣੀ ਜ਼ਮੀਨ, ਆਪਣੇ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ?
ਹੁਣ ਅਧਿਕਾਰੀ ਕੋਈ ਪਹੁੰਚਿਆ ਆ?
ਜੇ ਕੋਈ ਇੱਥੇ ਅਧਿਕਾਰੀ, ਕੋਈ ਅਧਿਕਾਰੀ ਨਹੀਂ। ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ। ਉੱਥੇ ਸਾਡੀ ਉਹਨਾਂ ਥੋੜੀ ਬਹੁਤੀ ਸੁਣਵਾਈ ਕੀਤੀ ਆ, ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਬੋਟ ਕੋਈ ਅਵੇਲੇਬਲ ਨਹੀਂ। ਸਾਨੂੰ ਅਜੇ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ। ਅਸੀਂ ਇੰਨੇ ਦੁਖੀ ਆ, ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ ਜਾਂ ਸਾਡੇ ਬੱਚੇ।